ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਤੁਹਾਡੀ ਖਾਤਰ ਮਸ਼ੀਨਾਂ ਧਾਰਾਂ ਚੋਣ ਵਾਲੀਆਂ ਦੁਕਾਨ ਤੇ ਆਏ ਆਪਾਂ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਜੀ ਜਾਣਕਾਰੀ, ਠੀਕ ਹੈ ਜੀ। ਸ਼ਹਿਰ ਮੋਗਾ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਬਾਕੀ ਬਾਈ ਕੋਲ ਫੈਟ ਕੱਢਣ ਵਾਲੀਆਂ ਮਸ਼ੀਨਾਂ ਇਹ ਵੀ ਮਿਲ ਜਾਂਦੀਆਂ, ਠੀਕ ਹੈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਸ਼ੁਭਮ ਗਰਗ ਨਾਮ ਹੈ ਜੀ ਮੇਰਾ।
ਠੀਕ ਹੈ ਜੀ। ਸ਼ਹਿਰ ਹੈ ਆਪਣਾ ਕਿਹੜਾ?
ਸ਼ਹਿਰ ਮੋਗਾ ਜੀ।
ਠੀਕ ਹੈ ਜੀ। ਕਿਹੜੀ ਜਗ੍ਹਾ ਦੁਕਾਨ ਆਪਣੀ ਇਹ?
ਇਹ ਆਪਣੀ ਜੀਰਾ ਰੋਡ ਤੇ ਹੈ ਜੀ।
ਜੀਰਾ ਰੋਡ ਤੇ।
ਹਾਂਜੀ।
ਠੀਕ ਹੈ ਜੀ। ਆਪਣੇ ਕੋਲ ਬਾਈ ਕੀ ਕੀ ਸਮਾਨ ਮਿਲਦਾ?
ਆਪਣੇ ਕੋਲ ਦੁੱਧ ਚੋਣ ਵਾਲੀਆਂ ਮਸ਼ੀਨਾਂ ਜੀ, ਫੈਟ ਕੱਢਣ ਵਾਲੀਆਂ, ਕਰੀਮ ਵਾਲੀਆਂ, ਕੰਡੇ, ਡੀਪੀਯੂ ਵਗੈਰਾ ਸਾਰਾ ਕੁਝ ਹੀ ਹੁੰਦਾ। ਡੇਅਰੀ ਇਕਵਿਪਮੈਂਟ ਦਾ ਸਾਰਾ ਸਮਾਨ ਹੁੰਦਾ ਜੀ।
ਠੀਕ ਹੈ ਜੀ।
ਹਾਂਜੀ।
ਜੇ ਕਿਸੇ ਨੇ ਰਿਪੇਅਰ ਕਰਾਉਣੀ ਜੀ?
ਉਹ ਵੀ ਹੋ ਜਾਂਦੀ ਹੈ ਆਪਣੇ ਕੋਲ।
ਆਪਾਂ ਨੂੰ ਕਿਹੜੀ ਕੰਪਨੀ ਦੀਆਂ ਜਿਹੜੀਆਂ ਮਸ਼ੀਨਾਂ ਇਹ?
ਆਪਣੀਆਂ ਆਪਦੀਆਂ ਨੇ ਜੀ, ਅਸੀਂ ਆਪ ਅਸੈਂਬਲ ਕਰਦੇ ਹਾਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਘੱਟ ਰੇਟ ਵਾਲੇ ਤੇ ਵੱਧ ਰੇਟ ਵਾਲੇ ਸਾਰੇ ਤਰ੍ਹਾਂ ਦੀ ਮਿਲਦੀ?
ਸਾਰੀ ਤਰ੍ਹਾਂ ਦੀਆਂ ਨੇ ਜੀ।
ਠੀਕ ਹੈ ਜੀ। ਬਾਈ ਜੀ ਦੀ ਆਪਾਂ ਪਹਿਲਾਂ ਵੀ ਐਡ ਲਈ ਸੀ। ਲਓ ਜੀ, ਆਪਾਂ ਦਿਖਾਉਣੇ ਆ, ਕਰਦੇ ਆ। ਹਾਂਜੀ, ਦਿਖਾ ਦਿਓ ਮਸ਼ੀਨਾਂ ਅੰਦਰ।
ਆਇਓ ਦਿਖਾ।
ਤੇ ਬਾਕੀ ਦੇਖ ਸਕਦੇ ਹੋ ਫੈਟ ਕੱਢਣ ਵਾਲੀ ਮਸ਼ੀਨਾਂ ਦੀ ਰਿਪੇਅਰ। ਬਾਕੀ ਜੇ ਕਿਸੇ ਕੋਲ ਪੁਰਾਣੀ ਮਸ਼ੀਨ ਆ ਧਾਰਾਂ ਚੋਣ ਵਾਲੀ, ਉਹਦੀ ਵੀ ਰਿਪੇਅਰ ਕਰਦੇ ਬਾਈ ਜੀ। ਹਾਂਜੀ ਬਾਈ, ਦੱਸੋ ਜੀ ਜਾਣਕਾਰੀ ਇਹ।
ਆਹ ਦੇਖੋ ਭਾਈ, ਇਹ ਸਭ ਤੋਂ ਛੋਟੀ ਸਾਡੀ ਮਸ਼ੀਨ ਆ।
ਹਾਂਜੀ।
ਇਹ ਮੈਂ ਤੁਹਾਨੂੰ ਚਲਾ ਕੇ ਦਿਖਾ ਦਿੰਦਾ।
ਹਾਂਜੀ।
ਬਸ ਇਹ ਚਲਾ ਕੇ ਹੀ, ਬਸ ਢੱਕਣ ਵਗੈਰਾ ਲਗਾ ਕੇ, ਹਾਂਜੀ, ਸਿਰਫ ਆਹ ਬਟਨ ਖਿੱਚ ਦੇਣਾ ਜੀ।
ਠੀਕ ਹੈ ਜੀ।
ਤੇ ਇਹਦਾ ਪ੍ਰੈਸ਼ਰ ਬਣ ਜਾਣਾ।
ਓਕੇ। ਇਹ ਕਿੰਨੇ ਦੀ ਮੋਟਰ ਲੱਗੀ ਹੈ ਇਹਦੇ?
ਇਹਦੇ ਤੇ ਜੀ ਅੱਧੇ HP ਦੀ ਮੋਟਰ ਲੱਗੀ ਆ।
ਅੱਧੇ HP ਦੀ?
ਹਾਂਜੀ ਹਾਂਜੀ।
ਅੱਛਾ ਜੀ, ਚੱਲ ਪਈ ਹੁਣ ਇਹ?
ਹਾਂਜੀ, ਬਸ ਚੱਲ ਪਈ। ਹੁਣ ਆਪਾਂ ਇਹਦੇ 'ਚ ਸਿੱਧਾ ਇਹਨੂੰ ਪਲਟ ਕੇ ਤੇ ਅੰਗੂਠੇ ਜਾਂ ਥਣ ਵਗੈਰਾ ਲਗਾ ਸਕਦੇ ਹਾਂ।
ਠੀਕ ਹੈ ਜੀ।
ਬਸ ਇੰਨਾ ਕੁ ਇਹਦਾ ਕੰਮ ਹੁੰਦਾ ਜੀ।
ਠੀਕ ਹੈ ਜੀ।
ਇਸ ਤਰ੍ਹਾਂ ਇਹ ਚੋਣ ਲੱਗ ਜਾਂਦੀ ਹੈ।
ਠੀਕ ਹੈ ਜੀ।
ਉਤਾਰਨ ਲਈ ਇਹਨੂੰ ਬਸ ਆਹੀ ਬਟਨ ਖਿੱਚ ਦੇਣਾ ਜੀ, ਇਹ ਉਤਰ ਜੂਗੀ।
ਠੀਕ ਹੈ ਜੀ। ਉਤਾਰਨ ਲਈ ਬਟਨ ਖਿੱਚਣਾ, ਕਿਹੜਾ ਬਟਨ ਦਿਖਾਓ ਜੀ, ਕਿਹੜਾ ਉਹ?
ਆਹ ਹੀ ਹੈ ਜੀ।
ਠੀਕ ਹੈ ਜੀ, ਇਹ ਬਾਹਰ ਨੂੰ ਕੱਢਣਾ ਜੀ?
ਹਾਂਜੀ, ਇਹਨੂੰ ਬਾਹਰ ਨੂੰ ਕੱਢ ਦੇਣਾ।
ਠੀਕ ਹੈ ਜੀ। ਲਾਉਣ ਦਾ ਬਹੁਤ ਸੌਖਾ ਤਰੀਕਾ।
ਹਾਂਜੀ ਹਾਂਜੀ, ਬਹੁਤ ਸੌਖੀ ਤਰੀਕਾ ਹੈ ਜੀ। ਬੱਚੇ ਤੇ ਬਜ਼ੁਰਗ ਦੋਨੋਂ ਹੀ ਚਲਾ ਸਕਦੇ, ਕੋਈ ਇਹੋ ਜਿਹੀ ਗੱਲ ਹਾਂਜੀ ਹਾਂਜੀ, ਲੇਡੀਜ਼ ਵੀ ਚਲਾ ਸਕਦੇ ਨੇ ਆਰਾਮ ਨਾਲ।
ਲੇਡੀਜ਼ ਵੀ ਚਲਾ ਸਕਦੇ ਆ? ਬਸ ਇਹ ਥਣਾਂ ਤੇ ਇਦਾਂ ਪਾ ਦੇਣੀ ਜਿਵੇਂ ਤੁਸੀਂ ਦੱਸਿਆ।
ਹਾਂਜੀ ਹਾਂਜੀ, ਬਸ ਐ ਮੋੜ ਕੇ ਹੀ।
ਹਾਂਜੀ।
ਬਟਨ ਦੱਬ ਕੇ ਤੇ ਐ ਥਣਾਂ ਤੇ ਲਾ ਦੇਣੀ ਬਸ।
ਠੀਕ ਹੈ ਜੀ। ਇਹ ਲਾਉਣ ਦਾ ਤਰੀਕਾ।
ਹਾਂਜੀ।
ਠੀਕ ਹੈ ਜੀ। ਕਰ ਦਿਓ ਜੀ ਬੰਦ ਮਾੜਾ ਜਿਹਾ। ਤੇ ਟੈਂਕੀ ਕਿੰਨੇ ਵਾਲੀ ਆਪਣੀ ਹੈ ਜੀ ਇਹ?
ਟੈਂਕੀ ਇਹਦੀ 25 ਲੀਟਰ ਦੀ ਹੈ ਜੀ।
ਇਹ 25 ਲੀਟਰ ਦੀ ਟੈਂਕੀ ਹੈ।
ਹਾਂਜੀ।
ਠੀਕ ਹੈ ਜੀ। ਤੇ ਇਹ ਰੇਟ ਰੂਟ ਭਰਾ ਜੀ?
ਇਹ 20,000 ਰੁਪਏ ਦੀ ਮਸ਼ੀਨ ਹੈ ਜੀ।
20,000 ਦੀ ਹੈ।
ਹਾਂਜੀ ਹਾਂਜੀ।
ਲਓ ਜੀ, ਇਹ ਇਕੱਲੀ ਇਦਾਂ
ਹਾਂਜੀ, ਇਦਾਂ ਅਲੱਗ ਹੈ ਜੀ। ਆਪਾਂ ਇਹਨੂੰ ਰੋੜ੍ਹ ਵੀ ਸਕਦੇ ਹਾਂ ਤੇ ਜੇ ਆਪਾਂ ਇਹਨੂੰ ਫਿਟਿੰਗ ਕਰਨੀ ਹੈ ਤਾਂ ਆਪਾਂ ਇਹਨੂੰ ਫਿਟਿੰਗ ਵੀ ਕਰ ਸਕਦੇ ਹਾਂ।
ਠੀਕ ਹੈ ਜੀ।
ਹਾਂਜੀ।
ਜਿਹੜੀ ਇਦੋਂ ਥੋੜੀ ਜਿਹੀ ਵੱਧ ਗਾਈਆਂ ਕਿੰਨੇ ਚੋ ਸਕਦੀ ਜੀ ਇਹ ਗਾਈਆਂ ਇਹ?
ਇਹ 7-8 ਗਾਈਆਂ ਚੋ ਸਕਦੀ ਹੈ ਜੀ ਆਰਾਮ ਨਾਲ।
ਠੀਕ ਹੈ ਜੀ। ਤੇ ਜਿਹੜੀ ਰੇਹੜੀ ਵਾਲੀ ਦੂਜੀ ਅਗਲੀ?
ਉਹ ਆਹ ਮਸ਼ੀਨ ਹੈ ਜੀ।
ਹਾਂਜੀ।
ਇਹਦੇ ਤੇ ਚਾਰਾਂ ਟਾਇਰਾਂ ਵਾਲੀ ਟਰਾਲੀ ਹੈ ਜੀ।
ਦਿਖਾ ਦਿਓ ਜੀ ਮਾਰ ਕੇ। ਹਾਂਜੀ।
ਚਾਰਾਂ ਟਾਇਰਾਂ ਵਾਲੀ ਟਰਾਲੀ ਹੈ ਜੀ।
ਅੱਛਾ, ਚਾਰਾਂ।
ਜਿਵੇਂ ਮਰਜ਼ੀ ਆਪਾਂ ਰੋੜ੍ਹ ਕੇ ਜਿੱਥੇ ਮਰਜ਼ੀ ਲਿਜਾ ਸਕਦੇ ਹਾਂ।
ਠੀਕ ਹੈ ਜੀ।
ਹਾਂਜੀ, ਇਹਦੇ ਤੇ ਵੀ 25 ਲੀਟਰ ਦਾ can ਆ, ਚਾਰ ਟਾਇਰ ਆ ਜੀ।
ਹਾਂਜੀ।
ਅੱਧੇ HP ਦੀ ਮੋਟਰ ਆ।
ਇਹ ਅੱਧੇ HP ਦੀ।
ਹਾਂਜੀ ਹਾਂਜੀ।
ਇਹਦਾ ਰੇਟ ਕੀ ਹੈ ਜੀ?
ਇਹਦਾ ਰੇਟ 22,000 ਹੈ ਜੀ।
ਇਹਦਾ 22,000 ਆ।
ਹਾਂਜੀ।
ਇਹ ਟਰਾਲੀ ਰੋੜ੍ਹਨ ਵਾਲੀ ਬਣ ਗਈ ਨਾਲ।
ਹਾਂਜੀ ਹਾਂਜੀ।
ਤੇ ਇਹ ਸਿੰਪਲ ਆ ਜੀ।
ਹਾਂਜੀ।
ਇਹਦੀ ਗਾਰੰਟੀ ਗਰੰਟੀ ਕਿੰਨੀ ਹੈ?
ਇਹਦੀ ਸਾਲ ਦੀ ਗਾਰੰਟੀ ਹੁੰਦੀ ਹੈ ਪੰਪ ਦੀ।
ਹਾਂਜੀ।
ਤੇ ਪਲਸੇਟਰ ਦੀ।
ਠੀਕ ਹੈ ਜੀ। ਉਹਦੀ ਸਾਲ ਦੀ ਗਾਰੰਟੀ ਹੁੰਦੀ ਮੋਟਰ ਦੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਪਹੁੰਚ ਵੀਰ ਜੀ ਆਪਣੀ ਕਿੱਥੇ ਕੁ ਤੱਕ ਆ ਜੀ?
ਬੰਦਾ ਕੋਈ ਗੱਲ ਨਹੀਂ, ਜਿਹੜੇ ਵੀ ਪਿੰਡ ਹੋਊਗਾ ਉੱਥੇ ਪਹੁੰਚ ਕਰ ਦਾਂਗੇ।
ਅੱਛਾ ਜੀ।
ਹਾਂਜੀ ਹਾਂਜੀ, ਬੱਸ ਤੇ ਕਹਿੰਦਾ ਤਾਂ ਬੱਸ ਤੇ ਭੇਜ ਦਿੰਦੇ, ਜੇ ਟਰਾਂਸਪੋਰਟ ਤੇ ਕਹਿੰਦੇ ਤਾਂ ਟਰਾਂਸਪੋਰਟ ਤੇ ਵੀ ਭੇਜ ਦਾਂਗੇ।
ਠੀਕ ਹੈ ਜੀ।
ਹਾਂਜੀ,
ਜਿੱਥੇ ਮਰਜ਼ੀ ਪੰਜਾਬ 'ਚ ਆਪਣੇ?
ਪੰਜਾਬ ਤੋਂ ਬਾਹਰ ਵੀ ਹੋਊਗਾ ਤਾਂ ਵੀ ਭੇਜ ਦਾਂਗੇ।
ਓਕੇ। ਲੋ ਭਰਾ, ਵੱਧ ਸਹੂਲਤ ਬਾਈ ਜੀ ਨੇ ਦੱਸਤੀ ਤੇ ਪੇਮੈਂਟ ਗੂਗਲ ਪੇ ਕਰ ਦਿਓ, ਠੀਕ ਹੈ ਨਾ? ਤੇ ਹੋਰ ਬਾਈ ਜੀ ਆਪਣੇ ਕੋਲ ਕੀ ਕੀ ਹੈ ਜੀ?
ਹਾਂਜੀ ਹਾਂਜੀ। ਇਹ ਆਪਣੇ ਕੋਲ ਸਟੀਲ ਦੀ ਵੀ ਆ ਗਈ ਹੈ ਜੀ ਹੁਣ।
ਹਾਂਜੀ
ਸਟੀਲ 'ਚ ਵੀ ਆਪਣੇ ਕੋਲ ਟਰਾਲੀ ਆ, ਜੇ ਕਿਸੇ ਨੂੰ ਸਟੀਲ ਦੀ ਮਸ਼ੀਨ ਚਾਹੀਦੀ ਆ।
ਹਾਂਜੀ। ਇਹ ਦਿਖਾ ਦਿਓ ਜੀ ਕਰਕੇ ਮਾੜੀ। ਲੋ ਭਰਾ, ਇਹ ਸਟੀਲ ਵਾਲੀ ਟਰਾਲੀ ਆ, ਚੈੱਕ ਕਰ ਸਕਦੇ।
ਲਓ ਜੀ, ਇਹ ਸਟੀਲ ਵਾਲੀ ਆ ਗਈ ਜੀ ਟਰਾਲੀ।
ਹਾਂਜੀ। ਇਹਦਾ ਕੀ ਫਰਕ ਹੈ ਜੀ ਰੇਟ ਰੂਟ ਦਾ?
ਬਸ ਇਹਦਾ 2000 ਰੁਪਏ ਵੱਧ ਹੈ ਜੀ, ਇਹ 25,000 ਰੁਪਏ ਦੀ ਮਸ਼ੀਨ ਆ।
ਹਾਂਜੀ।
ਇਹ ਚ ਪੌਣੇ HP ਦੀ ਮੋਟਰ ਆ।
ਠੀਕ ਹੈ ਜੀ।
ਮੋਟਰ ਵੀ ਇਹਦੀ ਵੱਡੀ ਆ।
ਹਾਂਜੀ।
ਇਹ ਚ ਦੋਨੇ ਚੀਜ਼ਾਂ ਵੱਧ ਨੇ।
ਤੇ ਇੱਕ ਬਾਈ ਹੋਰ, ਅੱਜ ਕੱਲ ਜਿਵੇਂ ਲਾਈਟ ਚੱਲ ਜਾਂਦੀ ਹੈ, ਇਨਵੇਟਰ ਇਨਵੂਟਰ ਤੇ ਕਿਵੇਂ ਆਈ ਚੱਲ ਪੈਂਦੀ ਹੈ?
ਇਹ ਆਪਣੀ ਛੋਟੀ ਮਸ਼ੀਨ ਚੱਲ ਜਾਏਗੀ ਜੀ, 22,000 ਵਾਲੀ ਇਨਵਰਟਰ ਤੇ ਚੱਲ ਜਾਏਗੀ।
ਇਹ ਚੱਲ ਜਾਂਦੀ ਹੈ ਕਿਉਂਕਿ ਕਰੰਟ ਘੱਟ ਹੀ ਖਿੱਚਦੀ ਹੈ ਜੀ ਇਹ।
ਹਾਂਜੀ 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 ਹਾਂਜੀ।
ਠੀਕ ਹੈ ਜੀ, ਠੀਕ ਹੈ ਜੀ। ਲੋ ਭਰਾ, ਇਨਵੇਟਰ ਤੇ ਵੀ ਕਰ ਸਕਦੇ ਹੋ ਕੰਮ ਤੁਸੀਂ, ਇਹ ਧਾਰਾਂ ਚੋ ਸਕਦੇ ਹੋ। ਤੇ ਵੀਰੇ ਇੱਕ ਜਿਹੜੀ ਆਪਣੀ ਸਸਤੀ ਜਿਹੜੀ ਹੱਥਾਂ ਵਾਲੀ?
ਉਹ ਆਪਣੀ 8500 ਰੁਪਏ ਦੀ ਮਸ਼ੀਨ ਹੈ ਜੀ।
ਹਾਂਜੀ
ਉਹ ਵੀ ਦਿਖਾ ਦਈਏ? ਉਹ ਵੀ ਦਿਖਾ ਦਿੰਦੇ ਜੀ ਤੁਹਾਨੂੰ, ਇੱਕ ਮਿੰਟ।
ਹਾਂਜੀ, ਉਹ ਵੀ ਦਿਖਾ ਦਿਓ। ਲੋ ਭਰਾ, ਹੱਥਾਂ ਚੋਣ ਵਾਲੀ, ਹੱਥ ਨਾਲ ਚੋਣ ਵਾਲੀ ਉਹ ਵੀ ਹੈ, ਜੇ ਕਿਸੇ ਨੇ ਘੱਟ ਪੈਸੇ ਲਾਉਣੇ ਆ, ਬਾਈ ਕੋਲ ਹਰ ਤਰ੍ਹਾਂ ਦੀ ਮਸ਼ੀਨ ਮਿਲ ਜਾਂਦੀ ਆ। ਤੇ ਬਾਕੀ ਜੇ ਰਿਪੇਅਰ ਕਰਾਉਣੀ ਆ ਤਾਂ ਬਾਈ ਦਾ ਨੰਬਰ ਆਪਾਂ ਸਕਰੀਨ ਤੇ ਵੀ ਲਾ ਦਾਂਗੇ ਜੀ, ਠੀਕ ਹੈ ਜੀ। ਤੇ ਬਾਕੀ ਤੁਹਾਨੂੰ ਹੱਥ ਵਾਲੀ ਵੀ ਦਿਖਾ ਦਿੰਦੇ ਆ ਤੇ ਬਾਕੀ ਝਾਤੀ ਤੁਸੀਂ ਆਪ ਮਾਰ ਸਕਦੇ ਹੋ, ਠੀਕ ਹੈ ਜੀ।
ਤਿਆਰ ਹੋ ਗਈ ਟਰਾਲੀ।
ਸਮਾਨ ਜਿਹੜਾ ਮਰਜ਼ੀ, ਕੰਡੇ ਕੁੰਡੇ ਮਿਲ ਜਾਂਦੇ ਜੀ ਆਪਣੇ ਕੋਲ?
ਹਾਂਜੀ ਹਾਂਜੀ।
ਕੰਡੇ ਵੀ ਭਰਾ ਮਿਲ ਜਾਂਦੇ, ਠੀਕ ਹੈ ਜੀ। ਠੀਕ ਹੈ ਜੀ।
ਇਹ ਹੱਥ ਵਾਲੀ ਹੁੰਦੀ ਹੈ ਜੀ।
ਹਾਂਜੀ, ਇਹ ਹੱਥ ਵਾਲੀ ਜੀ।
ਇਹ ਇਹਦੀਆਂ ਨਿੱਪਲਾਂ ਵਗੈਰਾ ਆ ਜਾਂਦੀਆਂ ਸਾਰੀਆਂ।
ਹਾਂਜੀ, ਦਿਖਾ ਦਿਓ ਮਾੜੀ ਚੱਕ ਕੇ ਤੇ ਮਾਰ ਕੇ।
ਇਹ ਪੰਪ ਆ ਜਾਂਦਾ ਜੀ ਇਹਦਾ।
ਹਾਂਜੀ, ਇਹ ਪੰਪ ਆ ਜੀ।
ਹਾਂਜੀ, ਇਹ ਸਾਰਾ ਕੁਝ ਫਿਟਿੰਗ ਹੋ ਕੇ ਚੱਲ ਪੈਂਦੀ ਮਸ਼ੀਨ।
ਇਹ ਫਿਟਿੰਗ ਹੋ ਕੇ ਚੱਲ ਜਾਂਦੀ ਹੈ। ਤੇ ਇਹਦਾ ਜਾਇਜ਼ ਰੇਟ ਘੱਟ ਤੋਂ ਘੱਟ ਜੀ?
ਇਹ 8500 ਰੁਪਏ ਰੇਟ ਹੈ ਜੀ ਇਹਦਾ, ਬਿਲਕੁਲ ਜਾਇਜ਼ ਆ। ਬਾਕੀ ਕੋਈ ਗੱਲ ਨਹੀਂ, ਤੁਹਾਡੀ ਵੀਡੀਓ ਦੇਖ ਕੇ ਜਿਹੜਾ ਆਊਗਾ ਆਪਾਂ ਹੋਰ ਮਾਨਤਾਨ ਕਰ ਦਾਂਗੇ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਕੋਈ ਨਹੀਂ।
ਸਾਰੀਆਂ ਚ ਮਾਨਤਾ ਲਗਾ ਦੂਗੀ। ਠੀਕ ਹੈ ਜੀ। ਲੋ ਭਰਾ, ਚੈੱਕ ਕਰ ਸਕਦੇ ਹੋ, ਇਹ ਹੱਥ ਵਾਲੀ ਆ। ਤੇ ਇਹਦੇ ਵਿੱਚ ਢੋਲੀ ਕਿਹੜੀ ਆ, ਕਿਹੜਾ ਸਾਈਜ਼ ਆ ਇਹਦਾ ਨਾਲ ਆ ਚੱਕ?
ਇਹ ਚ 15 ਲੀਟਰ ਦੀ ਢੋਲੀ ਹੈ ਜੀ।
ਇਹ 15 ਲੀਟਰ ਦੀ ਢੋਲੀ ਹੈ ਜੀ।
ਹਾਂਜੀ,
ਠੀਕ ਹੈ ਜੀ। ਲੋ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਸ਼ਹਿਰ ਮੋਗਾ ਤੇ ਜੀਰਾ ਰੋਡ, ਠੀਕ ਹੈ ਜੀ। ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾਂਗੇ। ਬਾਕੀ ਆਪਾਂ ਬੋਰਡ ਦੀ ਬਾਈ ਦੀ ਵੀਡੀਓ ਬਣਵਾਈ ਦਿੱਤੀ ਜੀ, ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਤੇ ਆਪਣੇ ਕੋਲ ਹੋਰ ਬਈ ਆਈਟਮਾਂ ਕੀ ਮਿਲ ਜਾਂਦੀਆਂ ਆਪਾਂ ਨੂੰ? ਕੰਡਾ ਹੋ ਗਿਆ, ਹੋਰ ਤੁਸੀਂ ਮਾੜਾ ਜਿਹਾ ਦੱਸ ਦਿਓ ਆਪ ਨੂੰ ਜ਼ਿਆਦਾ।
ਆਪਣੇ ਕੋਲ ਮਿਲਕ ਐਨਾਲਾਈਜ਼ਰ, ਫੈਟ ਮਸ਼ੀਨਾਂ ਵਗੈਰਾ ਸਾਰੀਆਂ ਮਿਲ ਜਾਣਗੀਆਂ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਲੋ ਭਰਾ,
ਬਾਕੀ ਰਿਪੇਅਰਿੰਗ ਵਗੈਰਾ ਦਾ ਸਾਰਾ ਕੰਮ ਆ।
ਠੀਕ ਹੈ ਜੀ, ਰਿਪੇਅਰ ਦਾ ਕੰਮ ਆ ਬਾਈ ਦਾ।
ਹਾਂਜੀ ਹਾਂਜੀ। ਆ DPU ਵਗੈਰਾ ਵੀ ਮਿਲ ਜਾਂਦਾ ਜੀ, ਜੇ ਕਿਸੇ ਨੇ ਕਲੈਕਸ਼ਨ ਸਿਸਟਮ ਚਲਾਉਣਾ ਹੈ।
ਹਾਂਜੀ।
ਕਲੈਕਸ਼ਨ ਸਿਸਟਮ ਚਲਾਉਣਾ ਤਾਂ DPU ਵਗੈਰਾ ਵੀ ਮਿਲ ਜਾਂਦੇ ਨੇ।
ਅੱਛਾ ਜੀ।
ਹਾਂਜੀ, ਪਰਚੀ ਕੱਢਦੇ ਆ, ਡਾਟਾ ਰੱਖਦੇ ਨੇ, ਸਾਰਾ ਕੁਝ ਮਿਲ ਜਾਂਦਾ।
ਇਹ ਨਾਲ ਦੀ ਨਾਲ ਪਰਚੀ ਕੱਢਦਾ। ਠੀਕ ਹੈ ਜੀ, ਠੀਕ ਹੈ। ਇਹ ਕਿੰਨੇ ਕੀ ਰੇਂਜ ਚ ਹੈ ਜੀ?
ਇਹ 13,000 ਰੁਪਏ ਦੀ ਰੇਂਜ ਹੈ ਜੀ।
ਠੀਕ ਹੈ ਜੀ, ਠੀਕ ਹੈ। ਲੋ ਭਰਾ, ਹਾਂਜੀ ਵੀਰ ਜੀ, ਇਹ ਜਿਹੜੀ ਆਹ ਇਹ ਦੱਸੋ ਜੀ।
ਇਹ ਆਪਣੀ ਫਿਟਿੰਗ ਵਾਲੀ ਮਸ਼ੀਨ ਹੈ ਜੀ, ਜੇ ਕਿਸੇ ਵੀਰ ਭਰਾ ਨੇ ਫਿਟਿੰਗ ਕਰਾਣੀ ਆ ਤਾਂ ਇਹ ਫਿਟਿੰਗ ਵੀ ਹੋ ਜਾਂਦੀ ਹੈ ਆਪਣੇ ਕੋਲ।
ਠੀਕ ਹੈ ਜੀ।
ਹਾਂਜੀ, ਇਹ ਕੰਧ ਉੱਤੇ ਫਿੱਟ ਹੋ ਜਾਂਦੀ ਹੈ ਸਾਰੀ ਮਸ਼ੀਨ।
ਤੇ ਇਹਦਾ ਰੇਟ ਰੂਟ ਭਰਾ?
ਇਹਦਾ 35,000 ਰੁਪਏ ਰੇਟ ਹੈ ਜੀ।
35,000।
ਹਾਂਜੀ।
ਤੇ ਢੋਲੀਆਂ ਤਾਂ ਉਹੀ ਲੱਗ ਜਾਂਦੀ।
ਢੋਲੀਆਂ 35,000 ਚ ਇੱਕ ਢੋਲੀ ਆਈ, ਜੇ ਬੰਦਾ 45,000 ਰੁਪਏ ਦੀ ਲੈਂਦਾ ਫਿਰ ਦੋ ਢੋਲੀਆਂ ਮਿਲ ਜਾਂਦੀਆਂ।
ਠੀਕ ਹੈ ਜੀ।
ਹਾਂਜੀ।
ਲਓ ਭਰਾ, ਇਹ ਇਦੂੰ ਵੱਡੀ ਆ। ਇਹ ਕਿੰਨੀ ਤੋਂ ਬਈ ਧਾਰਾਂ ਗਾਵਾਂ ਦੀਆਂ?
1 HP ਦੀ ਮੋਟਰ ਹੈ ਜੀ, ਇਹ 20-25 ਗਾਵਾਂ ਵੀ ਚੋ ਦੂਗੀ ਆਰਾਮ ਨਾਲ।
20-25 ਗਾਵਾਂ।
ਹਾਂਜੀ।
ਜੇ ਕਿਸੇ ਵੱਡੇ ਫਾਰਮ ਵਾਲੇ ਨੂੰ ਜ਼ਰੂਰਤ ਆ ਤਾਂ ਇਹ ਚੀਜ਼ ਵਧੀਆ।
ਹਾਂਜੀ, ਇਹ ਲਗਵਾ ਸਕਦੇ ਆ।
ਠੀਕ ਹੈ ਜੀ। ਲਓ ਭਰਾ, ਇਹ ਵੀ ਚੈੱਕ ਕਰ ਸਕਦੇ ਹੋ। ਲਓ ਜੀ, ਤੇ ਲਓ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਸ਼ਹਿਰ ਮੋਗਾ ਤੇ ਜ਼ਿਲ੍ਹਾ ਨੂੰ ਪੈ ਇਹ ਮਸ਼ੀਨਾਂ, ਠੀਕ ਆ। ਬਾਈ ਦਾ ਗਡਾਊਨ ਦੂਜੀ ਸਾਈਡ, ਠੀਕ ਹੈ ਜੀ। ਦੁਕਾਨ ਚੈੱਕ ਕਰ ਸਕਦੇ ਹੋ ਭਰਾ, ਠੀਕ ਹੈ ਜੀ। ਗਰਗ ਮੋਗਾ, ਠੀਕ ਹੈ ਜੀ, ਜੀਰਾ ਰੋਡ ਤੇ। ਲਓ ਜੀ, ਟਰਾਂਸਫਾਰਮ ਦੇ ਸਾਹਮਣੇ ਦੁਕਾਨ ਹੈ ਜੀ, ਦੇਖ ਸਕਦੇ ਹੋ, ਠੀਕ ਹੈ ਜੀ। ਲਓ ਜੀ, ਬਾਕੀ ਗਡਾਊਨ ਬਾਈਆਂ ਦਾ ਸਾਈਡ ਤੇ ਆ। ਬਾਕੀ ਤੁਹਾਨੂੰ ਸਾਰੀ ਗੱਲਬਾਤ ਸਮਝਾਈ ਆ। ਬਾਕੀ ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ ਭਰਾ, ਠੀਕ ਹੈ ਜੀ। ਆਹ ਗਡਾਊਨ ਆ ਤੇ ਰੇਟ ਸਾਰਿਆਂ ਦਾ ਦੱਸਿਆ ਵਾ, ਪਹੁੰਚ ਹਰ ਜਗ੍ਹਾ ਜੀ, ਠੀਕ ਹੈ ਜੀ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.